ਬਾਬਾ ਨੰਦ ਸਿੰਘ ਜੀ ਦਾ 715ਵਾਂ ਬਚਨ। ਗੁਰੂ ਨਾਨਕ ਸਾਹਿਬ ਜੀ ਦੇ ਚਾਰ ਸਰੂਪ ਹਨ, ਇੱਕ ਨਿਰਗੁਣ, ਦੂਜਾ ਸਰਗੁਣ ਤੇ ਤੀਜਾ ਬਾਣੀ ਅਤੇ ਚੌਥਾ ਗਰੀਬੀ। ਬਾਬਾ ਨੰਦ ਸਿੰਘ ਜੀ ਦਾ 716ਵਾਂ ਬਚਨ। ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣ ਵੇਲੇ ਨਾਮ ਦੀ ਹੀ ਦਾਤ ਮੰਗੇ। ਬਾਬਾ ਨੰਦ ਸਿੰਘ ਜੀ ਦਾ 717ਵਾਂ ਬਚਨ। ਗੁਰੂ ਕੋਲੋਂ ਸਿਰਫ ਇੱਕ ਹੀ ਚੀਜ਼ ਮੰਗੋ, ਉਹ ਕਿ ਸਾਨੂੰ ਆਪਣਾ ਬਣਾ ਲਓ। ਬਾਬਾ ਨੰਦ ਸਿੰਘ ਜੀ ਦਾ 718ਵਾਂ ਬਚਨ। ਸਭ ਗੁਰੂ ਨਾਨਕ ਦੇਵ ਜੀ ਦੇ ਬਣੋ, ਇਸ ਤੋਂ ਵੱਡਾ ਹੋਰ ਕੋਈ ਕੰਮ ਨਹੀਂ। ਬਾਬਾ ਨੰਦ ਸਿੰਘ ਜੀ ਦਾ 719ਵਾਂ ਬਚਨ। ਗੁਰੂ ਸਾਹਿਬ ਮਿਹਰ ਕਰਨ ਤਾਂ ਦੁੱਖ ਵੀ ਸੁੱਖ ਬਣ ਜਾਂਦੇ ਹਨ। ਬਾਬਾ ਨੰਦ ਸਿੰਘ ਜੀ ਦਾ 720ਵਾਂ ਬਚਨ। ਨੇਕੀ ਕਰਨੀ ਗੁਰੂ ਨਾਨਕ ਨੂੰ ਪਾਉਣਾ ਹੈ। ਬਾਬਾ ਨੰਦ ਸਿੰਘ ਜੀ ਦਾ 721ਵਾਂ ਬਚਨ। ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ। ਬਾਬਾ ਨੰਦ ਸਿੰਘ ਜੀ ਦਾ 722ਵਾਂ ਬਚਨ। ਪਰਮਾਤਮਾ ਦਾ ਨਾਮ ਹੀ ਤਾਂ ਗੁਣਾਂ ਦਾ ਸੋਮਾ ਹੈ, ਪਰ ਜੇ ਕੋਈ ਨਾਮ ਦੀ ਕਮਾਈ ਕਰੇ। ਬਾਬਾ ਨੰਦ ਸਿੰਘ ਜੀ ਦਾ 723ਵਾਂ ਬਚਨ। ਸਿੱਖ ਨਿੰਦਿਆ ਆਪਣੀ ਕਰੇ ਤੇ ਉਸਤਤ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।